ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਛਕਣ ਲੱਗੇ ਹਾਂ ਜੀ ਬਾਜਰੇ ਦੀ ਖਿਚੜੀ। ਖੈਰ, ਹੁਣ ਇਹ ਚੀਜ਼ਾਂ ਪੰਜਾਬ ਚੋਂ ਲੋਪ ਹੋ ਗਈਆਂ। ਹੁਣ ਤਾਂ ਖੈਰ ਬਾਜਰਾ ਵੀ ਲੋਪ ਹੁੰਦਾ ਜਾ ਰਿਹਾ। ਬਾਜਰੇ ਦੀ ਰੋਟੀ, ਬਾਜਰੇ ਦੀ ਖਿਚੜੀ, ਜਿਹੜੀਆਂ ਸਾਡੀਆਂ ਦਾਦੀ ਦੀ ਉਮਰ ਦੇ ਲੋਕ ਸਨ, ਉਹ ਆਮ ਬਣਾਉਂਦੇ ਸਨ, ਖਾਂਦੇ ਸਨ। ਇਹ ਇੱਕ ਸਾਡੇ ਕੋਲ ਰਾਜਸਥਾਨ ਦਾ ਪਰਿਵਾਰ ਰਹਿੰਦਾ ਹੈ, ਉਹ ਬੜੇ ਚਾਅ ਨਾਲ, ਖੁਸ਼ੀ ਨਾਲ ਬਣਾਉਂਦੇ ਆ। ਉਹਨਾਂ ਨੇ ਬਣਾ ਕੇ ਦਿੱਤੀ ਹੈ। ਇਹ ਖਿਚੜੀ ਦੇ ਵਿੱਚ ਜਿਵੇਂ ਆਪਾਂ ਦੂਜੀ ਬਣਾਉਣੇ ਆ ਜੀ, ਚੌਲਾਂ ਦੀ ਖਿਚੜੀ, ਉਹਦੇ 'ਚ ਜਿਹੜਾ ਕਿ ਖਾਸ ਕਰਕੇ ਜਿਹੜਾ ਮੋਠ ਮਾਠ ਪਾਉਂਦੇ ਆ, ਹੈ ਸਾਰਾ ਕੁਝ ਉਵੇਂ ਹੀ ਹੈ, ਪਰ ਇਹਦਾ ਇੱਕ ਵੱਖਰਾ ਹੀ ਖਾਣ ਦਾ ਨਜ਼ਾਰਾ ਹੈ। ਵੈਸੇ ਵੀ ਜੇ ਕੱਲੀ ਖਿਚੜੀ ਖਾਓ, ਬੜਾ ਆਨੰਦ ਹੈ, ਪਰ ਇਹਦੇ 'ਚ ਆਪਾਂ ਹੁਣ ਨਾਲ ਕਰਾਂਗੇ ਗੁੜ ਮਿਕਸ। ਗੁੜ ਮਿਕਸ ਕਰਕੇ ਇਹਦੇ 'ਚ ਫਿਰ ਇਹਦਾ ਵੱਖਰਾ ਹੀ ਨਜ਼ਾਰਾ ਆਵੇਗਾ। ਤੇ ਉੱਤੋਂ ਹੁਣ ਆਪਾਂ ਪਾਵਾਂਗੇ ਇਹਦੇ 'ਚ ਦੁੱਧ। ਤੇ ਜਿਨ੍ਹਾਂ ਜਿਨ੍ਹਾਂ ਨੇ ਇਹ ਜ਼ਾਇਕੇਦਾਰ ਚੀਜ਼ ਖਾਧੀ ਹੈ, ਬਾਜਰੇ ਦੀ ਖਿਚੜੀ, ਜਿਹਦਾ ਉਹਦੇ ਵਿੱਚ ਪਾਇਆ ਗਿਆ ਗੁੜ, ਤੇ ਗੁੜ ਤੋਂ ਬਾਅਦ ਪਾ ਤਾ ਆਪਾਂ ਦੁੱਧ। ਹੁਣ ਇਹਨੂੰ ਸਾਰੇ ਨੂੰ ਕਰ ਲਾਂਗੇ ਆਪਾਂ ਮਿਕਸ। ਫੇਰ ਛਕਾਂਗੇ। ਪਰਿਵਾਰ ਨੇ ਖਾਧੀ ਹੈ ਤਾਂ ਉਹਨਾਂ ਦੱਸਿਆ ਹੈ ਕਿ ਬਹੁਤ ਆਨੰਦ ਵਾਲੀ ਚੀਜ਼ ਬਣੀ ਹੈ। ਮੈਂ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਇੱਕ ਰਾਜਸਥਾਨ ਤੋਂ ਪਰਿਵਾਰ ਹੈ ਜਿਹੜਾ ਇੱਥੇ ਰਹਿ ਰਿਹਾ ਹੈ, ਇਹ ਉੱਧਰੋਂ ਹੀ ਬਾਜਰਾ ਬੂਜਰਾ ਲੈ ਕੇ ਆਉਂਦੇ ਆ। ਤੇ ਉਹਨੂੰ ਬੜੀ ਵੱਡੀ ਮਿਹਨਤ ਕਰਕੇ ਉਹ ਬੀਬੀ ਨੇ ਕੁੱਟਿਆ ਪਹਿਲੋਂ ਬਾਜਰੇ ਨੂੰ, ਸਵੇਰ ਤੋਂ ਲੱਗੀ ਹੋਈ ਸੀ। ਬਾਜਰੇ ਨੂੰ ਰੀਝ ਨਾਲ ਕੁੱਟ ਕੇ ਫਿਰ ਉਹ ਵੱਡੇ ਬਰਤਨ ਦੇ ਵਿੱਚ ਉਹਨੂੰ ਜਿਵੇਂ ਆਪਾਂ ਉਬਾਲਾ ਦਿੰਦੇ ਹਾਂ, ਉਬਾਲਾ ਦੇ ਕੇ ਬਹੁਤ ਸੁਚੱਜੇ ਢੰਗ ਨਾਲ ਬਣਾਈ ਹੈ। ਤੇ ਸਾਨੂੰ ਦੇ ਕੇ ਗਏ ਆ ਖਾਣ ਵਾਸਤੇ। ਮੇਰਾ ਜੀ ਕੀਤਾ ਕਿ ਮੈਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਾਂ।
ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਸਾਡੇ ਖਾਣੇ ਚੋਂ ਅਲੋਪ ਹੋ ਰਹੀਆਂ ਨੇ। ਜਿੱਥੇ ਸਵਾਦਿਸ਼ਟ ਵੀ ਨੇ, ਉੱਥੇ ਨਾਲ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਡੀ ਤੰਦਰੁਸਤੀ ਵਾਸਤੇ, ਸਾਡੀ ਸਿਹਤ ਯਾਬਤਾ ਵਾਸਤੇ ਬਹੁਤ ਕਾਰਗਰ ਨੇ। ਅੱਜ ਵੀ ਤੁਸੀਂ ਵੇਖ ਲਓ ਨਾ, ਜੇ ਕਿਸੇ ਡਾਕਟਰ ਕੋਲ ਜਾਓ ਜਾਂ ਕਿਸੇ ਕੋਲ ਜਾਓ ਤੇ ਉਹ ਹਮੇਸ਼ਾ ਕਹਿ ਦਿੰਦੇ ਆ ਕਿ ਤੁਸੀਂ ਕਣਕ ਦੀ ਰੋਟੀ ਘੱਟ ਖਾਓ ਜੀ, ਤੁਸੀਂ ਨਾਲ ਬਾਜਰੇ ਦੀ ਰੋਟੀ ਖਾਣੀ ਸ਼ੁਰੂ ਕਰੋ, ਮੱਕੀ ਦੀ ਰੋਟੀ ਖਾਣੀ ਸ਼ੁਰੂ ਕਰੋ। ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਾਨੂੰ ਚੀਜ਼ਾਂ ਦੱਸੀਆਂ ਜਾਂਦੀਆਂ ਨੇ। ਸੋ ਇਸ ਕਰਕੇ ਇਹ ਖਿਚੜੀ ਜਿਹੜੀ ਹੈ, ਇਹ ਬਾਜਰੇ ਦੀ ਬਣੀ ਹੈ। ਇਹਦੇ ਜਿਹੜੀਆਂ ਸਵਾਦਿਸ਼ਟ ਚੀਜ਼ਾਂ ਪਾਈਆਂ ਨੇ, ਵਾਹ ਵਾਹ, ਸੱਚ ਜਾਣਿਓ, ਵਾਕਈ ਆਨੰਦ ਜੀ। ਅਜੇ ਇੱਕ ਚਮਚਾ ਲਾਇਆ, ਗੁੜ ਘੁਲ ਮਿਲ ਗਿਆ, ਦੁੱਧ ਘੁਲ ਮਿਲ ਗਿਆ। ਜੇ ਕਿਸੇ ਨੇ ਬਣਾਉਣੀ ਹੋਵੇ ਤੇ ਤਰੀਕਾ ਮੈਂ ਤੁਹਾਨੂੰ ਸਵੇਰੇ ਉਹਨਾਂ ਨੂੰ ਪੁੱਛ ਕੇ ਜ਼ਰੂਰ ਦੱਸਾਂਗਾ, ਜਾਂ ਉਹਨਾਂ ਨੂੰ ਫਿਰ ਕਹਾਂਗਾ ਬਣਾਉਣ, ਆਪਾਂ ਉਹਨਾਂ ਤੋਂ ਸਿੱਖਾਂਗੇ। ਤੇ ਜਿਹੜਾ ਇਹ ਸਾਡਾ ਖਾਣਾ ਸੀ, ਇਹ ਬਾਹਰਲੇ ਸੂਬਿਆਂ ਵਾਲੇ ਲੋਕ ਖਾਂਦੇ ਪਏ ਆ। ਇਸ ਕਰਕੇ ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਮੁੜ ਪੁਰਾਤਨ ਆਪਦੇ ਸੱਭਿਆਚਾਰ ਨਾਲ ਜੁੜੀਏ, ਜਿਹੜਾ ਅਸੀਂ ਆਪਦੀ ਖੁਰਾਕ ਤੋਂ ਜਿਵੇਂ ਆਹਨੇ ਆ ਅਧੂਰੇ ਰਹਿ ਰਹੇ ਹਾਂ, ਸਰੀਰਕ ਪੱਖੋਂ ਕਮਜ਼ੋਰ ਹੋ ਰਹੇ ਹਾਂ, ਉਹ ਇਹਨਾਂ ਚੀਜ਼ਾਂ ਕਰਕੇ ਹੀ ਹੈ ਕਿ ਅਸੀਂ ਇਹ ਚੀਜ਼ਾਂ ਖਾਂਦੇ ਨਹੀਂ। ਹੁਣ ਸਾਡੇ ਬਰਗਰ, ਪੀਜ਼ੇ, ਮਾਫ਼ ਕਰਨਾ, ਬਰਗਰ, ਪੀਜ਼ੇ ਤੇ ਹੋਰ ਚੀਜ਼ਾਂ ਕਈ ਨੇ ਜਿਹੜੀਆਂ ਸਾਡਾ ਘਰਾਂ ਦਾ ਸ਼ਿੰਗਾਰ ਬਣ ਗਈਆਂ, ਰਸੋਈਆਂ ਦਾ ਸ਼ਿੰਗਾਰ ਬਣ ਗਈਆਂ ਨੇ। ਪਰ ਜਿਹੜੀਆਂ ਇਹ ਕੁਦਰਤੀ ਚੀਜ਼ਾਂ ਸਨ, ਜਿਹੜੀਆਂ ਸਾਡੇ ਖੇਤਾਂ 'ਚ ਪੈਦਾ ਹੁੰਦੀਆਂ ਸੀ, ਉਹ ਅਲੋਪ ਕਰ ਲਈਆਂ ਸੀ, ਤਾਂ ਹੀ ਸ਼ਾਇਦ ਬਿਮਾਰੀਆਂ ਦਾ ਕਾਰਨ ਵੀ ਜ਼ਿਆਦਾ ਬਣ ਰਿਹਾ। ਸੋ ਇਹ ਜਿਹੜੀ ਬਾਜਰੇ ਦੀ ਖਿਚੜੀ ਹੈ, ਖਾਣ ਲੱਗੇ ਆਂ ਤੇ ਤੁਹਾਨੂੰ ਵੀ ਸ਼ਾਇਦ ਬਿਨਾਂ ਖਾਧੇ ਤੋਂ ਵੀ ਪਸੰਦ ਆਵੇਗੀ। ਤੇ ਆਪਾਂ ਕੱਲ੍ਹ ਨੂੰ ਜ਼ਰੂਰ ਸਿੱਖਾਂਗੇ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਹਨੂੰ ਬਣਾਇਆ ਕਿਵੇਂ ਜਾਂਦਾ ਹੈ। ਖੈਰ, ਉਹਨੂੰ ਮੈਂ ਬੀਬੀ ਨੂੰ, ਜਿਹੜੀ ਉਹ ਰਾਜਸਥਾਨ ਵਾਲੀ ਬੀਬੀ ਹੈ, ਉਹਨੂੰ ਮੈਂ ਵੇਖ ਲਿਆ ਸੀ ਬਾਜਰਾ ਕੁੱਟਦੀ ਨੂੰ, ਬਹੁਤ ਲੰਮਾ ਸਮਾਂ ਵਿਚਾਰੀ ਕੁੱਟਦੀ ਰਹੀ ਉਹ। ਤੇ ਫਿਰ ਉਹਨੂੰ ਰਿੰਨ੍ਹਣ ਦਾ ਕੀ ਤਰੀਕਾ ਹੈ, ਇਹਨੂੰ ਬਣਾਉਣ ਦਾ ਕੀ ਤਰੀਕਾ, ਉਹ ਕੱਲ੍ਹ ਨੂੰ ਸਿੱਖਾਂਗੇ ਉਹਨਾਂ ਕੋਲੋਂ। ਹੁਣ ਮੈਂ ਛਕ ਲਵਾਂ ਤੇ ਤੁਹਾਡੇ ਤੋਂ ਵੀ ਆਸ ਕਰਦਾ, ਜੇ ਸਾਰੇ ਭਰਾਵਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਜ਼ਿਆਦਾ ਹੋਵੇਗੀ ਤੇ ਵੀਡੀਓ ਸ਼ੇਅਰ ਕਰਨ ਲੱਗੇ ਆਂ, ਆਪਦੇ ਕਮੈਂਟਾਂ ਰਾਹੀਂ ਜ਼ਰੂਰ ਜਾਣਕਾਰੀ ਦਿਓ, ਬਾਜਰੇ ਦੀ ਖਿਚੜੀ ਸਿਹਤ ਲਈ ਕਿਵੇਂ ਹੈ ਤੇ ਇਹਨੂੰ ਬਣਾਇਆ ਕਿਵੇਂ ਜਾਂਦਾ। ਧੰਨਵਾਦ ਜੀ।